ਆਪ ਗਵਾ ਕੇ ਸੇਵਾ ਕਰੀਏ, ਆਪ ਗਵਾ ਕੇ ਸੇਵਾ ਕਰੀਏ, ਤਾਂ ਕਿਛ ਮਾਨ ਪਾਈਦਾ। ਆਪ ਗਵਾ ਕੇ ਸੇਵਾ ਕਰੀਏ, ਤਾਂ ਕਿਛ ਮਾਨ ਪਾਈਦਾ। ਆਪ ਗਵਾ ਕੇ ਆਪ ਗਵਾ ਕੇ ਸੇਵਾ ਕਰੀਏ, ਆਪ ਗਵਾ ਕੇ ਸੇਵਾ ਕਰੀਏ ਤਾਂ ਕਿਛ ਮਾਣ ਪਾਈਦਾ। ਗਵਾ ਕੇ ਸੇਵਾ ਕਰੀਏ ਤਾਂ ਕਿਛ ਮਾਣ ਪਾਈਦਾ। ਆਪ ਗਵਾ ਕੇ ਤਾਂ ਕਿਛ ਮਾਣ ਪਾਈਦਾ, ਤਾਂ ਕਿਛ ਮਾਣ ਪਾਈਦਾ। ਆਪ ਗਵਾ ਕੇ ਸੇਵਾ ਕਰੀਏ ਤਾਂ ਕਿਛ ਮਾਣ ਪਾਈਦਾ। ਆਪ ਗਵਾ ਕੇ ਸੇਵਾ ਕਰੀਏ ਤਾਂ ਕਿਛ ਮਾਣ ਪਾਈਦਾ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ। ਸਤਿਗੁਰ ਕਾ ਮਨ ਮੰਨਿਆ, ਪਾਪ ਕਾ ਸੰਮਲ ਭੰਨੇ।
ਪਰਮ ਸਤਿਕਾਰਯੋਗ ਸਤਿਗੁਰਾਂ ਦੇ ਪਿਆਰ ਦੇ ਵਿੱਚ, ਸਤਿਕਾਰ ਦੇ ਵਿੱਚ ਹਰ ਮਹੀਨੇ ਦੀ ਤਰ੍ਹਾਂ ਮੱਸਿਆ ਦੇ ਪਾਵਨ ਦਿਹਾੜੇ ਨੂੰ ਮੁੱਖ ਰੱਖਦੇ ਹਾਂ, ਦੂਰੋਂ ਨੇੜਿਓਂ ਚੱਲ ਕਰਕੇ ਜਿੰਨੇ ਵੀ ਆਪ ਮਾਈ ਭਾਈ ਸੰਗਤਾਂ ਪਹੁੰਚੇ ਹੋ, ਸੋ ਬੇਨਤੀ ਹੈ ਕਿ ਜਲ ਪਾਣੀ ਛਕ ਕੇ ਜਲਦੀ ਤੋਂ ਜਲਦੀ ਸਤਿਗੁਰਾਂ ਦੇ ਪਾਵਨ ਦਰਬਾਰ ਵਿੱਚ ਜੁੜ ਬੈਠੋ। ਰਲ ਮਿਲ ਕਰਕੇ ਕਰਤੇ ਦੀ ਕੀਰਤੀ ਕਰਦਿਆਂ, ਮਾਲਕ ਦੇ ਦਰ ਘਰ ਦੀ ਸੋਭਾ ਵਡਿਆਈ ਕਰਦਿਆਂ ਹੋਇਆਂ ਜ਼ਿੰਦਗੀ ਦੀਆਂ ਘੜੀਆਂ ਨੂੰ ਸਫਲ ਬਣਾਉਣ ਦਾ ਯਤਨ ਕਰੀਏ। ਉਮਰ ਊਹਾਂ ਵਿੱਚ ਲੇਖੇ ਦੇ ਜੋ ਯਾਦ ਸਾਈਂ ਦੀ ਵਿੱਚ ਗੁਜ਼ਰੇ ਪੈਂਦੀ ਮੁਜਰੇ। ਉਮਰ ਦੀਆਂ ਉਹੀ ਘੜੀਆਂ ਲੇਖੇ ਵਿੱਚ ਪੈਂਦੀਆਂ ਨੇ ਜਿਹੜੀਆਂ ਮਾਲਕ ਦੀ ਯਾਦ ਵਿੱਚ ਮਾਲਕ ਦੇ ਗੁਣ ਗਾਉਂਦਿਆਂ ਦੀਆਂ ਬਤੀਤ ਹੁੰਦੀਆਂ ਨੇ। ਧੰਨ ਸੋ ਵੇਲਾ ਘੜੀ ਧੰਨ, ਧੰਨ ਮੂਰਤ ਪਲ ਸਾਰ, ਧੰਨ ਸੋ ਦਿਨਸ ਸੰਜੋਗੜਾ ਜਿਤ ਡਿਠਾ ਗੁਰ ਦਰਸਾਰ। ਉਹ ਵੇਲਾ, ਉਹ ਘੜੀਆਂ, ਉਹ ਦਿਨ ਧੰਨਤਾ ਦੇ ਯੋਗ ਬਣ ਜਾਂਦੇ ਨੇ, ਸੁਭਾਗੇ ਬਣ ਜਾਂਦੇ ਨੇ ਜਿਹੜੇ ਗੁਰੂ ਦਾ ਦਰਸ਼ਨ ਦੀਦਾਰ ਕਰਦਿਆਂ ਦਾ ਸਮਾਂ ਲੰਘਦਾ ਹੈ, ਜਿਸ ਵੇਲੇ ਅਸੀਂ ਗੁਰੂ ਕੀ ਕੀਰਤੀ ਕਰਦੇ ਹਾਂ, ਸੋਭਾ ਵਡਿਆਈ ਕਰਦੇ ਹਾਂ। ਸੋ ਆਓ, ਐਸੀਆਂ ਹੀ ਸੁਭਾਗੀਆਂ ਘੜੀਆਂ ਸਤਿਗੁਰਾਂ ਨੇ ਸਾਨੂੰ ਬਖਸ਼ਿਸ਼ ਕੀਤੀਆਂ ਨੇ। ਰਲ ਮਿਲ ਕੇ ਸੰਗਤਾਂ ਉਸ ਮਾਲਕ ਦੇ ਦਰ ਘਰ ਦੀ ਕੀਰਤੀ ਨਾਲ ਜੁੜਦੀਆਂ ਨੇ, ਸੇਵਾ ਸਿਮਰਨ ਨਾਲ ਜੁੜਦੀਆਂ ਨੇ। ਸੇਵਾ ਸਿਮਰਨ ਕਰਕੇ ਲਾਹਾ ਲੈ ਰਹੇ ਹਾਂ, ਗੁਰੂ ਦੇ ਦਰਸ਼ਨ ਦੀਦਾਰ ਕਰ ਰਹੇ ਹਾਂ, ਅਤੀ ਉੱਤਮ ਚੰਗੇ ਭਾਗ ਨੇ। ਪੂਰਬ ਕਰਮ ਅੰਕੁਰ ਜਬ ਪ੍ਰਗਟੇ। ਜਦੋਂ ਪੂਰਬਲੇ ਸਮੇਂ ਦਾ ਕੋਈ ਬੀਜਿਆ ਹੋਇਆ ਪੁੰਨ ਰੂਪੀ ਬੀਜ ਅੰਕੁਰ ਬਣ ਕੇ ਪ੍ਰਗਟ ਹੁੰਦਾ, ਤਾਂ ਇਹ ਸਮਾਂ ਬਣਦਾ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ। ਮਿਟਿਓ ਅੰਧੇਰ ਮਿਲਤ ਹਰ ਨਾਨਕ ਜਨਮ ਜਨਮ ਕੇ ਸੋਈ ਜਾਗੀ। ਜਨਮਾਂ ਜਨਮਾਂਤਰਾਂ ਦੇ ਸੁੱਤੀ ਕਿਸਮਤ ਜਾਗੀ ਹੈ, ਆਓ ਲਾਹਾ ਲਈਏ। ਜਿਹੜੇ ਗੁਰੂ ਦਰਬਾਰ ਤੋਂ ਬਾਹਰੋਂ ਪਹੁੰਚਣ ਦੀ ਕਿਰਪਾਲਤਾ ਕਰੋ, ਜਿੰਨੇ ਕੁ ਜੁੜਿਓ ਇਕਾਗਰਤਾ ਬਣਾਓ। ਰੌਲੇ ਰੱਪੇ ਤੋਂ ਸੰਕੋਚ ਕਰਦੇ ਆ, ਮਾਲਕ ਦੇ ਦਰ ਘਰ ਦੀ ਮਰਿਆਦਾ ਨਿਭਾਉਂਦੇ ਆ।
ਮਨ ਦੀ ਇਕਾਗਰਤਾ ਔਰ ਰਸਨਾ ਦੇ ਪਵਿੱਤਰਤਾ ਦੇ ਵਾਸਤੇ ਚੌਂਕੜੇ ਲਗਾ ਕੇ ਦੋਵੇਂ ਹੱਥ ਜੋੜ ਕੇ ਸਤਿਗੁਰਾਂ ਨੂੰ ਸੀਸ ਝੁਕਾਉਂਦਿਆਂ ਅਦਬ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਉਸ ਮਾਲਕ ਦੇ ਦਰ ਘਰ ਦੀ ਸੇਵਾ ਉਦੋਂ ਸਫਲ ਹੈ ਜਦੋਂ ਕਿ ਭਾਵਨਾ ਬਣਾ ਕੇ ਚਿੱਤ ਲਾ ਕੇ ਕਰਦਾ ਹੈ। ਜਦੋਂ ਚਿੱਤ ਲਾ ਕੇ ਸੇਵਾ ਕਰੇ, ਭਾਵਨਾ ਬਣਾ ਕੇ ਸੇਵਾ ਕਰੇ, ਪਾਤਸ਼ਾਹ ਕਹਿੰਦੇ ਮਨ ਚਿੰਦਿਆ ਫਲ ਪਾਵਨਾ, ਹਉਮੈ ਵਿੱਚੋਂ ਜਾਏ। ਹਉਮੈ ਹੰਗਤਾ ਦਾ ਨਾਸ ਹੋ ਜਾਂਦਾ ਹੈ, ਮਨ ਇੱਛੇ ਫਲ ਦੀ ਪ੍ਰਾਪਤੀ ਹੋ ਜਾਂਦੀ ਹੈ। ਜਦੋਂ ਕਿ ਇਕਾਗਰ ਚਿੱਤ ਹੋ ਕਰਕੇ ਭਾਵਨਾ ਬਣਾ ਕੇ ਉਸ ਮਾਲਕ ਦੇ ਦਰ ਘਰ ਦੀ ਕੀਰਤੀ ਕਰਦਾ, ਸੋਭਾ ਕਰਦਾ, ਵਡਿਆਈ ਕਰਦਾ ਜਾਂ ਵਡਿਆਈ ਸੁਣਦਾ ਹੈ। ਭਗਤ ਕਬੀਰ ਸਾਹਿਬ ਕਹਿੰਦੇ, ਕੋਈ ਗਾਵੇ ਕੋ ਸੁਣੈ ਹਰਨਾਮਾ ਚਿਤ ਲਾਏ, ਕਹੋ ਕਬੀਰ ਸੰਸਾ ਨਹੀਂ ਅੰਤ ਪਰਮਗਤ ਪਾਏ। ਫਿਰ ਕਹਿੰਦੇ ਮਨ ਵਿੱਚ ਸ਼ੰਕਾ ਨਾ ਕੋਈ ਰੱਖਿਓ, ਆਖਰਕਾਰ ਨੂੰ ਪਰਮ ਗਤੀ ਦੀ ਪ੍ਰਾਪਤੀ ਹੋ ਜਾਂਦੀ ਹੈ। ਹੁਣ ਭਾਵ ਕਹਿਣ ਦਾ ਵੀ ਮਨ ਦੇ ਇਕਾਗਰਤਾ ਅਤ ਲਾਜ਼ਮੀ ਹੈ, ਭਾਵੇਂ ਸੇਵਾ ਕਰਨੀ ਹੈ ਭਾਵੇਂ ਸਿਮਰਨ ਕਰਨਾ ਹੈ, ਜ਼ਰੂਰੀ ਹੈ। ਹੁਣ ਕੋਈ ਵੀ ਕੰਮ ਕਰਦੇ ਆ, ਜੇ ਧਿਆਨ ਲਾ ਕੇ ਕਰਾਂਗੇ ਤਾਂ ਹੀ ਸਾਡਾ ਕੰਮ ਸਿਰੇ ਚੜ੍ਹੇਗਾ। ਕੋਈ ਡਰਾਈਵਰ ਵੀਰ ਡਰਾਈਵਿੰਗ ਕਰਦਾ, ਕੋਈ ਗੱਡੀ ਚਲਾਉਂਦਾ ਹੈ, ਧਿਆਨ ਦੇ ਨਾਲ ਉਹਨੂੰ ਕੋਈ ਵੀ ਸਾਧਨ ਹੈ ਡਰਾਈਵ ਕਰਨਾ ਪੈਂਦਾ ਹੈ। ਜੇ ਧਿਆਨ ਹਟ ਜਾਏ, ਚਲਾਉਂਦਾ ਗੱਡੀ ਹੈ, ਜੇ ਧਿਆਨ ਕਿਸੇ ਪਾਸੇ ਹੋਰ ਹੋ ਜੇ ਫਿਰ ਹਾਦਸਾ ਹੋਣ ਦਾ ਖਤਰਾ ਹੁੰਦਾ ਹੈ, ਐਕਸੀਡੈਂਟ ਹੋ ਜਾਂਦੇ ਨੇ। ਜੇ ਕੋਈ ਬੱਚਾ ਕਿਤਾਬ ਖੋਲ੍ਹ ਕੇ ਬੈਠਾ ਪੜ੍ਹਦਾ, ਜੇ ਧਿਆਨ ਲਾ ਕੇ ਪੜ੍ਹਦਾ, ਸਮਝਦਾ ਤਾਂ ਉਹਦੇ ਦਿਮਾਗ ਦੇ ਵਿੱਚ ਗੱਲ ਬਹਿੰਦੀ ਹੈ। ਜੇ ਧਿਆਨ ਨਾ ਹੋਵੇ ਭਾਵੇਂ ਜਿੰਨੇ ਮਰਜ਼ੀ ਵਰਕੇ ਫਰੋਲੀ ਜਾਵੇ, ਗੱਲ ਬਣਦੀ ਨਹੀਂ। ਧਿਆਨ ਜੁੜਨਾ, ਮਨ ਦੀ ਇਕਾਗਰਤਾ ਅਤ ਲਾਜ਼ਮੀ ਹੈ, ਜ਼ਰੂਰੀ ਹੈ।
ਪ੍ਰਭ ਕੀ ਉਸਤਤ ਕਰੋ ਸੰਤ ਮੀਤ। ਪਾਤਸ਼ਾਹ ਕਹਿੰਦੇ ਸਾਵਧਾਨ ਇਕਾਗਰ ਚੀਤ। ਜਦੋਂ ਪ੍ਰਭੂ ਦੀ ਉਸਤਤ ਕਰਨੀ ਹੈ, ਸਿਫਤ ਸਲਾਹ ਕਰਨੀ ਹੈ, ਮਨ ਦੀ ਇਕਾਗਰਤਾ ਜ਼ਰੂਰੀ ਹੈ। ਆਓ ਸਾਰੇ ਇਕਾਗਰ ਚਿੱਤ ਹੋਵੋ। ਜੇ ਤਨ ਕਰਕੇ ਜੁੜੇ ਆ, ਮਨ ਕਰਕੇ ਹਾਜ਼ਰ ਹੋਈਏ, ਫਿਰ ਮਹਾਰਾਜ ਕਹਿੰਦੇ ਜੋ ਮੰਗਾਂਗੇ ਉਹ ਮਿਲੇਗਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ। ਉਹ ਮਾਲਕ, ਉਹ ਦਾਤਾ ਸਾਰੀਆਂ ਇੱਛਾਵਾਂ ਪੂਰੀਆਂ ਕਰ ਦਿੰਦਾ ਹੈ। ਜਾ ਕੈ ਵਸ ਹੈ ਕਾਮ ਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਸਾਰੇ ਸੁੱਖ ਮਿਲ ਜਾਣਗੇ। ਵੱਡੇ ਨੂੰ ਵੱਡਾ ਜਾਣ ਕੇ ਜਦੋਂ ਵਡਿਆਈ ਕਰਾਂਗੇ। ਸਾਰੇ ਕਰਿਓ ਰਸਨਾ ਪਵਿੱਤਰ, ਕੋਈ ਰਸਨਾ ਵਾਂਝੀ ਨਾ ਰਹੇ। ਮੰਗਿਓ ਸਾਰੇ ਭਾਵਨਾ ਕਰਕੇ। ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ, ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ।
ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ,
ਬਖਸ਼ੀ ਗੁਰ ਮੇਰਿਆ
ਸੇਵਾ ਤੇ ਸਿਮਰਨ ਮੈਨੂੰ।
ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ, ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ।
ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ, ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ।
ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ,
ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ,
ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ,
ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ, ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ।
ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ, ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ।
ਗੁਰ ਮੇਰਿਆ, ਸੇਵਾ ਤੇ
ਜੀ ਹਮ ਬੈਠੇ ਤੁਮ ਦੇਹੋ ਅਸੀਸ, ਹਮ ਬੈਠੇ, ਹਮ ਬੈਠੇ ਤੁਮ ਦੇਹੋ ਅਸੀਸ। ਤੁਮ ਰਾਜਾ ਰਾਜਨ ਕੇ ਈਸ, ਤੁਮ ਰਾਜਾ, ਜੀ ਤੁਮ ਰਾਜਾ ਰਾਜਨ ਕੇ ਈਸ। ਹਮ ਬੈਠੇ ਤੁਮ ਦੇਹੋ ਅਸੀਸ, ਹਮ ਬੈਠੇ ਤੁਮ ਦੇਹੋ ਅਸੀਸ। ਤੁਮ ਰਾਜਾ ਰਾਜਨ ਕੇ ਹੀਤ ਰਾਜਾ ਰਾਜਨ ਕੇ ਹੀਤ। ਐਸੀ ਮਾਂ ਗੋਬਿੰਦ ਤੇ ਟਹਿਲ ਸੰਤਨ ਕੀ, ਸੰਗ ਸਾਧੂ ਕਾ ਹਰ ਨਾਮਾ ਜਪ ਪਰਮ ਗਤੇ। ਇਹ ਖੈਰਾਤ ਮਹਾਰਾਜ ਸਾਹਿਬ ਦੇ ਚਰਨਾਂ ਚੋਂ ਮੰਗਣੀ ਹੈ। ਜੇ ਜੁੜੇ ਹੈ ਪਾਤਸ਼ਾਹ, ਕਿਰਪਾ ਕਰਿਓ, ਐਸੀ ਅਸੀਸ ਬਖਸ਼ਿਓ, ਬੰਦੇ ਬਣਾਏ ਤੇ ਬੰਦਗੀ ਨਾਲ ਜੁੜੇ ਰਹੀਏ, ਸੇਵਾ ਔਰ ਸਿਮਰਨ ਦੇ ਨਾਲ ਜੁੜੇ ਰਹੀਏ। ਉਹ ਮਾਲਕ ਦੇ ਘਰ ਨਾਮ ਹੈ, ਨਾਨਕ ਕੇ ਘਰ ਕੇਵਲ ਨਾਮ। ਜਦੋਂ ਮਾਲਕ ਕਿਸੇ ਤੇ ਬਹੁਤ ਹੀ ਖੁਸ਼ ਹੁੰਦੇ ਨੇ ਸਤਿਗੁਰ ਜੀ, ਕਿਰਪਾ ਦਇਆਵਾਨ ਹੁੰਦੇ ਨੇ, ਦਿਆਲੂ ਕਿਰਪਾਲੂ ਪਾਤਸ਼ਾਹ, ਫਿਰ ਕੀ ਬਖਸ਼ਦੇ ਨੇ? ਸਤਿਗੁਰ ਸਿੱਖ ਕੋ ਨਾਮ ਧਨ ਦੇ। ਗੁਰ ਕਾ ਸਿੱਖ ਵਡਭਾਗੀ ਹੈ, ਉਹ ਆਪਣੇ ਪਿਆਰੇ ਨੂੰ ਨਾਮ ਰੂਪੀ ਧਨ ਦੇ ਕੇ ਨਵਾਜਦੇ ਨੇ, ਵਡਭਾਗੇ ਬਣਾ ਦਿੰਦੇ ਨੇ। ਅਸੀਂ ਸਮਝਦੇ ਹਾਂ ਜਿਹਦਾ ਘਰ ਵੱਡਾ, ਜਿਹਦਾ ਕਾਰੋਬਾਰ ਵੱਡਾ, ਜਿਹਦਾ ਪਰਿਵਾਰ ਵੱਡਾ, ਸ਼ਾਇਦ ਉਹ ਭਾਗਾਂ ਵਾਲੇ ਨੇ। ਨਹੀਂ, ਕੌਣ ਵੱਡਾ? ਮਾਇਆ ਵਡਿਆਈ ਨਾ ਭਾਈ, ਸੋ ਵੱਡਾ ਜਿਨ ਰਾਮ ਲਿਵ ਲਾਈ।
ਰਾਮ ਲਿਵ ਲਾਈ।
ਉਹ ਵੱਡੇ ਨੇ ਜਿਨ੍ਹਾਂ ਨੇ ਰਾਮ ਦੇ ਨਾਮ ਨਾਲ ਲਿਵ ਲਾਈ ਹੈ ਤੇ ਭਾਵਨਾ ਬਣਾ ਕੇ ਲਾਈ ਹੈ, ਸ਼ਰਧਾ ਬਣਾ ਕੇ ਜੁੜੇ ਨੇ। ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਨ।
ਮਾਨ
ਹਉਮੈ ਹੰਕਾਰ ਦਾ ਤਿਆਗ ਕਰਕੇ ਗਵਾ ਕੇ ਸੇਵਾ ਕਰਨ ਵਾਲਿਆਂ ਨੂੰ ਇਸ ਘਰ ਵਿੱਚ ਮਾਣ ਮਿਲਦਾ ਹੈ। ਉਹਨਾਂ ਦੀ ਸੇਵਾ ਪ੍ਰਵਾਨ ਚੜ੍ਹਦੀ ਹੈ, ਮਾਲਕ ਦਾ ਮਨ ਮੰਨ ਜਾਂਦਾ ਤੇ ਵਿਕਾਰਾਂ ਪਾਪਾਂ ਦਾ ਨਾਸ ਹੋ ਜਾਂਦਾ। ਫਿਰ ਭਾਵੇਂ ਉਹ ਪਰਿਵਾਰ ਵਿੱਚ ਰਹਿੰਦੇ ਨੇ, ਭਾਵੇਂ ਕਿਤੇ ਵੀ ਰਹਿੰਦੇ ਨੇ, ਕਾਰੋਬਾਰ ਕਰਦਿਆਂ ਨੂੰ ਵੀ ਮੁਕਤੀ ਦੀ ਪ੍ਰਾਪਤੀ ਹੋ ਜਾਂਦੀ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਸੋਹਣੇ ਹਰਮੰਦਰਾਂ ਦੀ ਉਸਾਰੀ ਕਰਵਾਈ ਨਾ, ਤਿਆਰ ਕਰਵਾਏ ਹਰਮੰਦਰ ਸਾਹਿਬ, ਜਿੱਥੇ ਅਸੀਂ ਦਰਸ਼ਨ ਦੀਦਾਰ ਕਰਦੇ ਹਾਂ, ਦਰਬਾਰ ਸਾਹਿਬ, ਐਸੀਆਂ ਨਹਿਮਤਾਂ ਵਰਸੀਆਂ, ਐਸੀ ਕਿਰਪਾ ਕਰਦੇ ਨੇ ਪਾਤਸ਼ਾਹ। ਪ੍ਰਭ ਹਰਮੰਦਰ ਸੋਹਣਾ ਤਿਸ ਮੈਂ ਮਾਣਕ ਲਾਲ।
ਪਾਵਨ ਹਰਮੰਦਰ ਸਾਹਿਬ ਦੇ ਵਿੱਚ ਬੈਠ ਕਰਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਗੁਰੂ ਨਾਨਕ ਦੇ ਦਰ ਘਰ ਦੇ ਅਣਮੁੱਲੇ ਰਤਨਾਂ ਦੇ ਵਰਖਾ ਕਰਦੇ ਨੇ। ਗੁਰੂ ਨਾਨਕ ਪਾਤਸ਼ਾਹ ਦੇ ਦਰ ਘਰ ਦਾ ਉਪਦੇਸ਼ ਸੰਗਤ ਨੂੰ ਦੇ ਰਹੇ ਨੇ। ਧੰਨ ਗੁਰੂ ਅਮਰਦਾਸ ਮਹਾਰਾਜ ਸਾਹਿਬ ਦੇ ਪਾਵਨ ਬਚਨਾਂ ਦੀ ਵਿਆਖਿਆ ਕਰ ਰਹੇ ਨੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ। ਵੱਡੀ ਗਿਣਤੀ ਵਿੱਚ ਸੰਗਤ ਜੁੜੀ ਹੈ, ਜਿਵੇਂ ਆਪਾਂ ਜੁੜ ਕੇ ਬੈਠੇ ਹਾਂ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਪਾਵਨ ਬਚਨ ਉਚਾਰਦੇ ਨੇ, ਕਹਿੰਦੇ ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲਾਗੀ ਤਿੰਨੀ ਵਿੱਚੇ ਮਾਇਆ ਪਾਇਆ। ਹੁਣ ਮਾਇਆ ਕੱਲੀ ਉਹ ਨਹੀਂ ਹੁੰਦੀ ਵੀ ਪੈਸਾ ਧਨ ਦੌਲਤ ਅਸੀਂ ਕਹਿ ਦਿੰਦੇ ਆ ਵੀ ਮਾਇਆ ਨਹੀਂ। ਮਾਇਆ ਉਹ ਹਰ ਇੱਕ ਵਸਤੂ ਹੈ ਜਿਹੜੀ ਸਾਨੂੰ ਨਾਮ ਦੇ ਨਾਲੋਂ ਤੋੜਦੀ ਹੈ, ਸਾਨੂੰ ਸਾਡੇ ਅਸਲ ਮਾਰਗ ਤੋਂ ਭਟਕਾਉਂਦੀ ਹੈ। ਭਾਵੇਂ ਉਹ ਪਰਿਵਾਰ ਦਾ ਮੋਹ ਹੈ, ਸੰਸਾਰ ਦਾ ਮੋਹ ਹੈ, ਭਾਵੇਂ ਕਾਰੋਬਾਰ ਨੇ। ਕਿਉਂਕਿ ਕਈ ਵਾਰ ਹੋ ਜਾਂਦਾ ਜੋਬਨ ਧਨ ਪ੍ਰਭਤਾ ਕੈ ਮਦ ਮੈਂ ਅਹਨਿਸ ਰਹੈ ਦੀਵਾਨਾ। ਜੋਬਨ ਜਵਾਨੀ ਧਨ ਦੌਲਤ ਪ੍ਰਭਤਾ ਦਾ ਬੰਦੇ ਨੂੰ ਇੰਨਾ ਮਾਣ ਹੋ ਜਾਂਦਾ, ਇੰਨਾ ਕੁ ਨਸ਼ਾ ਹੋ ਜਾਂਦਾ ਹੈ, ਰਾਮ ਨਾਮ ਦੀ ਸੁੱਧ ਹੀ ਨਹੀਂ ਰਹਿੰਦੀ। ਦਾਤ ਪਿਆਰੀ ਵਿਸਰਿਆ ਦਾਤਾਰਾ, ਦਾਤ ਪਿਆਰੀ ਹੋ ਜਾਂਦੀ ਹੈ, ਦਾਤਾ ਭੁੱਲੀ ਜਾਂਦਾ ਹੈ। ਜਾਣੈ ਨਾਹੀ ਮਰਨ ਵਿਚਾਰਾ। ਪਰ ਭਾਵਨਾ ਵਾਲਿਆਂ ਤੇ ਮਹਾਰਾਜ ਸਾਹਿਬ ਕਿਰਪਾ ਕਰਦੇ ਆ, ਕਹਿੰਦੇ ਗੁਰ ਪ੍ਰਸਾਦੀ, ਗੁਰੂ ਦੀ ਕਿਰਪਾ ਨਾਲ ਜਿਨ੍ਹਾਂ ਦੀ ਲਿਵ ਜੁੜ ਜੇ ਫਿਰ ਤੋੜਨ ਵਾਲਾ ਕੋਈ ਨਹੀਂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤਿੰਨੀ ਵਿੱਚੇ ਮਾਇਆ ਪਾਇਆ। ਸੰਸਾਰੀ ਰਸ ਭੋਗਦਿਆਂ ਵੀ ਉਹ ਨਾਮ ਦਾ ਰਸ ਲੈ ਸਕਦੇ ਨੇ, ਸੰਸਾਰ ਵਿੱਚ ਰਹਿੰਦਿਆਂ ਵੀ ਨਿਰੰਕਾਰ ਦੀ ਖੁਸ਼ੀ ਲੈ ਸਕਦੇ ਨੇ। ਇਸ ਕਰਕੇ ਬੇਨਤੀ ਕਰਦੇ ਆ ਰਹੇ ਹਾਂ ਵੀ ਭਾਵਨਾ ਦੀ ਗੱਲ ਹੈ, ਸ਼ਰਧਾ ਦੀ ਲੋੜ ਹੈ। ਸ਼ਰਧਾ ਬਣ ਜਾਏਗੀ, ਭਾਵਨਾ ਬਣ ਜਾਏਗੀ, ਗੁਰੂ ਦੀ ਕਿਰਪਾ ਹੋ ਜਾਏਗੀ, ਐਸੀ ਲਿਵ ਜੁੜੇਗੀ, ਦੁਨੀਆ ਦੀ ਕੋਈ ਤਾਕਤ ਤੋੜ ਨਹੀਂ ਸਕਦੀ। ਫਿਰ ਜਿਨ੍ਹਾਂ ਦੀ ਬਾਂਹ ਗੁਰੂ ਨਾਨਕ ਨੇ ਫੜ ਲਈ, ਫਿਰ ਕੋਈ ਛਡਾ ਨਹੀਂ ਸਕਦਾ। ਹਰ ਮੈਦਾਨ ਫਤਿਹ ਹੋ ਜਾਂਦੀ ਹੈ। ਜਿਸ ਦੇ ਹੋਵੇ ਵੱਲ ਸੋ ਕਦੇ ਨਾ ਹਾਰਦਾ, ਉਹਦੀ ਕਦੇ ਜੀਵਨ ਵਿੱਚ ਹਾਰ ਨਹੀਂ ਹੁੰਦੀ। ਸਾਰੀ ਸੇਵਾ ਸਿਮਰਨ ਨਾਲ ਜੁੜੇ ਆ, ਬਸ ਭਾਵਨਾ ਬਣ ਜਾਏ, ਗੁਰੂ ਦੀ ਕਿਰਪਾ ਹੋ ਜਾਏ, ਕਰਾ ਤਾਂ ਉਹਨੇ ਆਪੇ ਹੀ ਲੈਣਾ ਹੈ।
ਆਪ ਜਪਾਏ ਜਪੈ ਸੋ ਨਾਉ, ਆਪ ਗਵਾਏ ਸੋ ਹਰ ਗੁਣ ਗਾਏ। ਸੇਵਾ ਕਰਤ ਹੋਏ ਨਹਿ ਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਇਹ ਜੋ ਸਮਾਗਮ ਨੇ ਅੱਜ ਦੇ ਮਹੀਨਾਵਾਰੀ ਸਮਾਗਮਾਂ ਦੇ ਵਿੱਚ ਸੰਗਤਾਂ ਸੇਵਾ ਲੈਂਦੀਆਂ ਨੇ। ਅੱਜ ਦੇ ਜੋ ਅਖੰਡ ਪਾਠ ਸਾਹਿਬਾਂ ਦੇ ਭੋਗ ਪਏ ਨੇ, ਅੱਜ ਦੀ ਜੋ ਸੇਵਾ ਹੈ ਗੁਰਮੁਖ ਪਰਿਵਾਰ ਵੱਲੋਂ ਹੈ, ਸਵਰਗੀ ਸਰਦਾਰ ਅਰਜਨ ਸਿੰਘ ਜੀ ਕਲੇਰ ਗਾਂਧੀ ਕੇ ਸਾਰੇ ਪਰਿਵਾਰਾਂ ਵੱਲੋਂ ਰਲ ਮਿਲ ਕਰਕੇ ਸੇਵਾਵਾਂ ਲਈਆਂ ਗਈਆਂ ਨੇ। ਮਹਾਰਾਜ ਸਭ ਕਿਰਪਾ ਕਰਨ। ਦੇਖੋ, ਭਾਵਨਾ ਬਣਾ ਕੇ ਅਸੀਂ ਜਦੋਂ ਸੇਵਾ ਕਰਦੇ ਹਾਂ, ਸਾਡੀ ਇੱਛਾ ਹੁੰਦੀ ਹੈ ਵੀ ਸਰੀਰ ਦੀਆਂ ਤੰਦਰੁਸਤੀਆਂ ਬਣੀਆਂ ਰਹਿਣ, ਕਾਰੋਬਾਰਾਂ ਵਿੱਚ ਵਾਧੇ ਤਰੱਕੀਆਂ ਹੋਣ। ਫਿਰ ਮਹਾਰਾਜ ਜੀ ਜਿਹਦੀ ਸੇਵਾ ਪ੍ਰਵਾਨ ਚੜ੍ਹ ਜਾਏ, ਹਰ ਮੈਦਾਨ ਫਤਿਹ ਹੋ ਜਾਂਦੀ ਹੈ, ਹਰ ਪੱਖ ਤੋਂ ਮਜ਼ਬੂਤ ਕਰ ਦਿੰਦੇ ਨੇ। ਸਤਿਗੁਰੂ ਜੀ ਕਿਰਪਾ ਕਰ ਦਿੰਦੇ ਨੇ। ਗੋਬਿੰਦ ਭਾਉ ਭਗਤ ਦਾ ਭੁੱਖਾ, ਉਹ ਭਾਵਨਾ ਵੇਖਦਾ, ਸ਼ਰਧਾ ਵੇਖਦਾ। ਗੋਬਿੰਦ ਭਾਉ ਭਗਤ ਦਾ ਭੁੱਖਾ, ਉਹਨੇ ਭਾਵਨਾ ਵੇਖਣੀ ਹੈ, ਸ਼ਰਧਾ ਵੇਖਣੀ ਹੈ ਵੀ ਦਿੱਤੀਆਂ ਦਾਤਾਂ ਦਾ ਸ਼ੁਕਰ ਕਿੰਨਾ ਕੁ ਕਰਦੇ ਹਾਂ ਅਸੀਂ, ਸ਼ੁਕਰ ਕਿੰਨਾ ਕੁ ਕਰਦੇ ਹਾਂ। ਉਲਾਂਭੇ ਦੇਣ ਨੂੰ ਤੇ ਬੜੇ ਤਿਆਰ ਰਹਿੰਦੇ ਹਾਂ ਅਸੀਂ। ਅਰਦਾਸਾਂ ਕਰੀਏ, ਸਾਡੇ ਮੰਗਣ 'ਚ ਘਾਟ ਹੋਵੇ, ਸਾਡੇ ਕੋਈ ਇੱਛਾ ਪੂਰਤੀ ਨਾ ਹੋਵੇ, ਇੱਕ ਮੰਗ ਪੂਰੀ ਨਾ ਹੋਵੇ, ਉਲਾਂਭੇ ਦੇਣੇ ਸ਼ੁਰੂ ਕਰ ਦਈਦੇ ਨੇ। ਪਰ ਜਿਹੜੀਆਂ ਪਹਿਲਾਂ 10 ਦਾਤਾਂ ਦਿੱਤੀਆਂ ਨੇ, ਇੰਨੇ ਸੁੱਖ ਦਿੱਤੇ ਨੇ, ਸ਼ੁਕਰ ਅਸੀਂ ਕਿੰਨਾ ਕੁ ਕਰਦੇ ਹਾਂ। ਸ਼ੁਕਰ ਵੀ ਕਰਨਾ ਚਾਹੀਦਾ ਹੈ, ਧੰਨਵਾਦ ਵੀ ਕਰਨਾ ਚਾਹੀਦਾ ਹੈ। ਉਲਾਨੋ ਮੈਂ ਕਾਹੂ ਨਾ ਕੀ, ਮਨ ਮੀਠ ਤੁਹਾਰੋ ਥੀਓ। ਰਜਾ ਵਿੱਚ ਰਹਿਣਾ, ਕਦੇ ਉਲਾਮਾ ਨਹੀਂ ਦੇਣਾ। ਜੇ ਸੁੱਖ ਦੇ ਤਾਂ ਤੁਝੈ ਅਰਾਧੀ, ਦੁੱਖ ਵੀ ਤੁਝੈ ਧਿਆਈ। ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੁੱਖ ਮਨਾਈ। ਰਹਿਣਾ ਪਿਆਰੇ ਦੀ ਰਜਾ ਦੇ ਵਿੱਚ ਰਾਜੀ, ਇਹੋ ਹੈ ਨਿਸ਼ਾਨੀ ਪ੍ਰੇਮ ਦੀ। ਰਹਿਣਾ ਪਿਆਰੇ ਦੀ ਰਜਾ ਵਿੱਚ ਰਾਜੀ, ਇਹੋ ਹੈ ਨਿਸ਼ਾਨੀ ਪ੍ਰੇਮ ਦੀ। ਰਾਜੀ।
ਪ੍ਰੇਮ ਦੀ, ਰਹਿਣਾ ਪਿਆਰੇ ਦੀ ਰਜ਼ਾ ਦੇ ਵਿੱਚ
ਰਾਜੀ।
ਇਹੋ ਹੈ ਨਿਸ਼ਾਨੀ ਪ੍ਰੇਮ ਦੀ। ਰਹਿਣਾ ਪਿਆਰੇ ਦੀ ਰਜ਼ਾ ਦੇ ਵਿੱਚ ਰਾਜੀ, ਇਹੋ ਹੈ ਨਿਸ਼ਾਨੀ ਪ੍ਰੇਮ ਦੀ। ਰਹਿਣਾ ਪਿਆਰੇ ਦੀ ਰਜ਼ਾ ਦੇ ਵਿੱਚ ਰਾਜੀ, ਇਹੋ ਹੈ ਨਿਸ਼ਾਨੀ ਪ੍ਰੇਮ ਦੀ।
ਰਹਿਣਾ ਪਿਆਰੇ ਦੀ ਰਜ਼ਾ ਵਿੱਚ ਰਾਜੀ, ਇਹੋ ਹੈ ਨਿਸ਼ਾਨੀ ਪ੍ਰੇਮ ਦੀ। ਰਹਿਣਾ ਪਿਆਰੇ ਦੀ ਰਜ਼ਾ ਵਿੱਚ ਰਾਜੀ, ਇਹੋ ਹੈ ਨਿਸ਼ਾਨੀ ਪ੍ਰੇਮ ਦੀ।
ਰਹਿਣਾ ਪਿਆਰੇ ਦੀ ਰਜ਼ਾ ਦੇ ਵਿੱਚ ਰਾਜੀ, ਇਹੋ ਹੈ ਨਿਸ਼ਾਨੀ ਪ੍ਰੇਮ ਦੀ। ਰਹਿਣਾ ਪਿਆਰੇ ਦੀ ਰਜ਼ਾ ਦੇ ਵਿੱਚ ਰਾਜੀ, ਇਹੋ ਹੈ ਨਿਸ਼ਾਨੀ ਪ੍ਰੇਮ ਦੀ। ਰਹਿਣਾ ਪਿਆਰੇ ਦੀ ਰਜ਼ਾ ਦੇ ਵਿੱਚ ਰਾਜੀ, ਇਹੋ ਹੈ ਨਿਸ਼ਾਨੀ ਪ੍ਰੇਮ ਦੀ। ਰਹਿਣਾ ਪਿਆਰੇ ਦੀ ਰਜ਼ਾ ਦੇ ਵਿੱਚ
ਰਜ਼ਾ ਵਿੱਚ ਰਾਜੀ।
ਇਹੋ ਹੈ ਨਿਸ਼ਾਨੀ ਪ੍ਰੇਮ ਦੀ।